ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਤਾਜ਼ੀ ਸੂਈ ਵਹਿੜ ਸੇਲ ਲਈ ਲੈ ਕੇ ਆਏ ਜੀ। ਆਓ ਕਰ ਲੈਂਦੇ ਹਾਂ ਬਾਈ ਨਾਲ ਗੱਲਬਾਤ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ।
ਹੋਰ ਠੀਕ ਹੋ? ਵਧੀਆ?
ਵਧੀਆ ਜੀ, ਵਧੀਆ।
ਨਾਮ ਤੇ ਐਡਰੈਸ ਬੋਲੋ।
ਨਾਮ ਬੱਗਾ ਸਿੰਘ ਆ ਜੀ। ਪਿੰਡ ਛੰਨਾ ਗੁਲਾਬ ਸਿੰਘ ਵਾਲਾ, ਜ਼ਿਲ੍ਹਾ ਬਰਨਾਲਾ ਜੀ, ਤਹਿਸੀਲ ਤਪਾ ਜੀ।
ਨੇੜੇ ਪਿੰਡ ਆਪਾਂ ਨੂੰ?
ਨੇੜੇ ਪਿੰਡ ਜੀ ਇਧਰ ਭਦੌੜ ਆ, ਇਧਰ ਭਾਈ ਰੂਪਾ, ਭਾਈ ਰੂਪੇ ਵਾਲੀ ਸੜਕ ਤੇ ਘਰ ਆ ਖੇਤ ਦੇ ਵਿੱਚ।
ਮੋਬਾਈਲ ਨੰਬਰ ਬੋਲੋ।
94640 ਜੀ, 54198।
ਕਿਹੜਾ ਸੂਆ ਸੂਈ ਹੈ ਵਹਿੜ?
ਇਹ ਦੂਜਾ ਸੂਆ ਸੂਈ ਹੈ ਡਾਕਟਰ ਸਾਹਿਬ।
ਕਦੋਂ ਸੂਈ ਹੈ ਬਾਈ?
ਇਹ ਕੱਲ ਦੀ ਸੂਈ ਵੀ ਆ, ਆਪਣੇ ਕੋਲੇ ਅੱਜ ਹੀ ਆਈ ਆ।
ਓਕੇ।
ਧਾਰਾਂ ਮਾਰ ਕੇ ਲਿਆਂਦੀ ਆਪਾਂ।
ਠੀਕ ਆ ਬਾਈ।
ਥਣਾਂ ਤੋਂ ਸਾਫ ਆ, ਸੀਲ ਠੰਡੀ ਆ।
ਓਕੇ।
ਹਾਂ।
ਬੱਚਾ ਕੀ ਦੇਤਾ ਇਹਨੇ?
ਬੱਸਾ ਡਾਕਟਰ ਸਾਹਿਬ।
ਬੱਚਾ ਦੇਤਾ ਬਾਈ। ਕਿੰਨਾ ਦੁੱਧ ਦੇ ਦੂ ਐਸਟੀਮੇਟ ਜੀ?
ਦੁੱਧ ਜੀ ਮਾਲਕਾਂ ਦੇ ਦੱਸਣ ਦੇ ਹਿਸਾਬ ਨਾਲ ਪਿਛਲੇ ਸੂਏ ਦਾ 22-23 ਕਿਲੋ ਵਹਿੜ ਦਾ ਪਾਇਆ ਵਾ।
ਓਕੇ। ਥਣ ਬਹੁਤ ਚੰਗਾ ਹਨਾ?
ਹਾਂਜੀ।
ਚਵਾਈ ਕਿਵੇਂ ਆ ਭਰਾ?
ਚਵਾਈ ਇੱਕ ਨੰਬਰ ਆ ਜੀ, ਸੀਲ ਠੰਡੀ ਆ। ਜਿਵੇਂ ਮਰਜੀ।
ਥਣ ਥੁਣ ਬੜਾ ਚੰਗਾ ਹਨਾ। ਠੰਡੀ ਸੀਲ ਫੁੱਲ ਆ, ਲੈ ਜਿਵੇਂ ਮਰਜੀ ਹੱਥ ਫੇਰੀ ਚੱਲ, ਕੋਈ ਚੱਕਰ ਹੀ ਨਹੀਂ।
ਲਓ।
ਪਛਾਂ ਤੋਂ ਲੇਵਾ ਚੈੱਕ ਕਰੋ, ਕਮਾਲ ਆ। ਬਹੁਤ ਸੋਹਣਾ ਅਡਰ ਆ ਹਨਾ।
ਹਾਂਜੀ।
ਖੋਲ ਦੇ ਬਾਈ, ਤੋਰ ਕੇ ਦਿਖਾ ਦੇ। ਸੂਈ ਸਵਾਈ ਬੱਚਾ ਆ ਗਿਆ ਮਗਰ ਬੱਚਾ ਬਾਈ। ਥਣ ਬਹੁਤ ਚੰਗਾ, ਗੁਲਾਬੀ ਥਣ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਚਵਾਈ ਵੀ ਬਾਈ ਕਹਿੰਦਾ ਓਕੇ ਆ। ਕੱਦ ਬੈੱਡ ਬਰੀਡ ਚੈੱਕ ਕਰ ਲਓ, ਬਾਕੀ ਤੋਰਾ ਚੈੱਕ ਕਰ ਲਿਓ। ਕਿਆ ਬਾਤ ਆ ਬਾਈ, ਨਾੜਾਂ ਨੂੜਾਂ ਫੁੱਲ ਆ ਨਾ ਲੇਵੇ ਤੇ।
ਜਮਾ ਡਾਕਟਰ ਕਿਸੇ ਪਾਸੋਂ ਨਹੀਂ ਹੱਥ ਧਰਾਉਂਦੀ। ਥਣਾਂ ਥੁਣਾ ਅੰਨਗੋਂ, ਚੱਡੇ ਅੰਨਗੋਂ, ਜਮਾ ਸੀਲ ਠੰਡੀ ਅੰਨਗੋਂ।
ਸਹੀ ਆ।
ਤੋਰਾ ਤਾਰਾ ਤਾਂ ਇੱਕ ਨੰਬਰ ਆ ਵਹਿੜ ਦਾ।
ਸਹੀ ਗੱਲ ਆ ਬਾਈ। ਤੇ ਕੀ ਮੁੱਲ ਆ ਭਰਾ ਜਾਇਜ਼?
ਮੁੱਲ ਡਾਕਟਰ ਫੋਨ ਤੇ ਹੋਊਗਾ, ਹੋਊਗਾ ਜਾਇਜ਼।
ਠੀਕ ਆ, ਬਾਹਲਾ ਮੁੱਲ ਨਹੀਂ ਕਰਦੇ ਬਾਈ, ਕਹਿੰਦਾ ਖਿੱਚ ਕੇ ਮੁੱਲ ਰੱਖਾਂਗੇ, ਜਾਇਜ਼ ਮੁੱਲ ਰੱਖਾਂਗੇ, ਮੁੱਲ ਹੋਊਗਾ ਫੋਨ ਤੇ ਬਾਈ। ਲੈ, ਬਾਕੀ ਧਾਰਾਂ ਕੋਈ ਚੱਕਰ ਨਹੀਂ ਬਾਈ ਇਹਦੀਆਂ, ਮਾਰ ਕੇ ਦਿਖਾ ਦਿੰਦਾ। ਠੰਡੀ ਬਹੁਤ ਆ ਹਨਾ ਬਾਈ?
ਡਾਕਟਰ ਜਿਵੇਂ ਮਰਜੀ ਨਿਆਣਾ ਪਾਉਣਾ ਪਾ ਲਾ, ਨਹੀਂ ਪਾਉਣਾ ਨਾ ਪਾ।
ਠੰਡੀ ਸੀਲ ਫੁੱਲ ਆ।
ਆਪਦੀ ਮਰਜ਼ੀ।
ਕਿਆ ਬਾਤ ਆ। ਚੋਣ ਚਵਾ ਚੈੱਕ ਕਰੋ ਕਰਮਾਂ ਵਾਲੀ ਦਾ, ਚਵਾਈ ਬਾਹਲੀ ਚੰਗੀ ਆ ਨਾ ਬਾਈ?
ਚਵਾਈ ਬਾਹਲੀ ਚੰਗੀ ਆ ਡਾਕਟਰ ਸਾਹਿਬ।
ਮੋਟਾ ਮੋਟਾ ਚੋਣ ਆ, ਜਿਵੇਂ ਮਰਜੀ ਚੋਈ ਚੱਲ, ਕੋਈ ਚੱਕਰ ਨਹੀਂ। ਕਿਆ ਬਾਤ। ਇੱਕ ਨੰਬਰ ਚਵਾਈ ਹੈ, ਇੱਕ ਨੰਬਰ। ਬਾਕੀ ਖੜਕਾ ਹੀ ਦੱਸਦਾ ਚਵਾਈ ਦਾ ਕਿ ਨਹੀਂ?
ਥਣ ਬਾਹਲਾ ਚੰਗਾ ਨਾ ਡਾਕਟਰ।
ਲੈ, ਮੋਟਾ ਮੋਟਾ ਚੋਣ ਆ, ਮੋਟਾ ਮੋਟਾ। ਬਾਹਲੀ ਚੰਗੀ ਚਵਾਈ ਆ ਕਰਮਾਂ ਵਾਲੀ ਦੀ, ਲੈ ਨੇੜੇ ਤੋਂ ਚੈੱਕ ਕਰ ਲਓ। ਕਿੰਨੀਆਂ ਕੁ ਧਾਰਾਂ ਮਾਰੀਆਂ ਦੇਖੀ ਦੁੱਧ, ਹਨਾ?
ਸੀਲ ਠੰਡੀ ਇੰਨੀ ਆ ਡਾਕਟਰ, ਜਿੱਧਰ ਦੀ ਮਰਜੀ ਬਹਿ ਜੀ, ਐ ਵਾਸਤਾ ਹੀ ਨਹੀਂ ਜਮਾ।
ਤੇ ਮੁੱਲ ਤਾਂ ਭਰਾ ਜਾਇਜ਼ ਹੀ ਹੋਊਗਾ।
ਜਿੱਧਰ ਦੀ ਬਹਿ ਜਾ ਚਾਹੇ, ਐ ਵੀ ਕੋਈ ਨਹੀਂ ਲੈ।
ਠੀਕ ਆ, ਠੰਡੀ ਸੀਲ ਇੰਨੀ ਆ, ਜਿੱਧਰ ਦੀ ਮਰਜ਼ੀ ਬਹਿ ਜਾ, ਕੋਈ ਚੱਕਰ ਹੀ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ। ਤੇ ਮੁੱਲ ਬਾਈ ਕਹਿੰਦਾ ਖਿੱਚ ਕੇ ਰੱਖਾਂਗੇ, ਜਮਾਂ ਜਾਇਜ਼ ਮੁੱਲ ਹੋਊਗਾ। ਤੇ ਕਿਸੇ ਵੀਰ ਨੂੰ ਬਾਈ ਵਹਿੜ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਜੀ।